ਦਿੱਲੀ ਕੂਚ ਕਰ ਰਹੇ ਨੇ। ਮਹਿਲਾਂ ਚੌਂਕ ਤੋਂ ਜੀ ਅਰਦਾਸ ਕੀਤੀ ਜਾ ਰਹੀ ਹੈ। ਦਿੱਲੀ ਕੂਚ ਹੈ ਜਿਹੜਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਕਿਸਾਨ ਜਥੇਬੰਦੀਆਂ ਦੇ ਆਗੂ ਹੈ ਜਿਹੜੇ ਉਹ ਮਹਿਲਾਂ ਚੌਂਕ ਅਨਾਜ ਮੰਡੀ ਦੇ ਵਿੱਚ ਅਰਦਾਸ ਸ਼ੁਰੂ ਕੀਤੀ ਹੈ ਜੀ।
ਤੁਮ ਤੇ ਹੋਏ ਸੋ ਆਗਿਆਕਾਰੀ,
ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਗਿਣਤੀ 'ਚ ਕਿਸਾਨ ਪਹੁੰਚ ਚੁੱਕੇ ਨੇ ਜੀ ਇੱਥੇ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਾ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਵਾਹਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਦੇ ਸਿੱਖ ਸੇਵਕ ਸਤਿਗੁਰ ਸੱਚੇ ਪਾਤਸ਼ਾਹ ਜੀਓ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਇੱਕ ਸਾਂਝਾ ਪਲੇਟਫਾਰਮ ਦੇ ਉੱਤੇ ਸੰਘਰਸ਼ ਆਰੰਭਿਆ ਗਿਆ ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਸਾਨਾਂ ਦੀ ਕਿਸ਼ਤ ਦਾ ਮੁੱਲ ਲੈਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ ਹਾਕਮ ਦੇ ਨਾਲ ਗੱਲਬਾਤ ਕਰਨ ਵਾਸਤੇ ਤੁਰੇ ਹੋਏ ਹਨ ਗਰੀਬ ਨਵਾਜ਼ ਜੀਓ। ਇਸ ਵਕਤ ਜਿਹੜਾ ਅੱਜ ਦਾ ਪੜਾਅ, ਜਿਹੜਾ ਅੱਜ ਦਾ ਐਲਾਨ ਕੀਤਾ ਹੋਇਆ ਸੀ ਕਿ ਤੇਰਾਂ ਫਰਵਰੀ ਨੂੰ ਜਿਹੜਾ ਵਾ ਦਿੱਲੀ ਨੂੰ ਕੂਚ ਕਰਾਂਗੇ। ਕੂਚ ਕਰਨ ਤੋਂ ਪਹਿਲਾਂ ਸਾਰੇ ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਆਪ ਜੀ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਿਓ, ਰਸਤੇ 'ਚ ਹਰ ਪ੍ਰਕਾਰ ਸਹਾਇਤਾ ਕਰਿਓ, ਹਾਕਮ ਦੇ ਮਨ ਦੇ ਵਿੱਚ ਇਹ ਗੱਲ ਵਸਾ ਦਿਓ ਸਤਿਗੁਰ ਸੱਚੇ ਪਾਤਸ਼ਾਹ, ਉਹ ਇਹਨਾਂ ਦੀ ਜਿਹੜੀ ਬਣਦੀ ਮਿਹਨਤ ਵਾ ਇਹਨਾਂ ਨੂੰ ਦਵੇ, ਕਿਉਂਕਿ ਇਸੇ ਦੇਸ਼ ਦੇ ਵਸਿੰਦੇ ਨੇ, ਇਸ ਦੇਸ਼ ਦੇ ਹਾਕਮ ਨੇ ਗਰੀਬ ਨਵਾਜ਼ ਸਤਿਗੁਰੂ। ਆਪਣੇ ਚਾਲੇ ਪਾਉਣ ਤੋਂ ਪਹਿਲਾਂ ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਕਿ ਆਪ ਹਰ ਤਰ੍ਹਾਂ ਇਹਨਾਂ ਦੀ ਸਹਾਇਤਾ ਕਰਨੀ, ਇਹਨਾਂ ਨੂੰ ਉਹ ਤਾਕਤ ਬਖਸ਼ਣੀ ਜਿਹਦੇ ਨਾਲ ਇਹ ਆਪਣਾ ਮੋਰਚਾ ਕਾਮਯਾਬ ਕਰਕੇ ਮੁੜਨ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਸਰਕਾਰ ਛੱਡ ਲਿਆ, ਅਥਰੂ ਗੈਸ ਨੇ ਛੱਡਣੇ ਆ, ਘਬਰਾਉਣਾ ਨਹੀਂ। ਟਿਕਾ ਦੇ ਨਾਲ ਮੂਹਰੇ ਅਸੀਂ ਹੋਵਾਂਗੇ। ਐ ਕਿਸੇ ਨੇ ਪਾਸੇ ਇੱਧਰ ਦੀ ਲੰਘ ਜਾਓ, ਕੋਈ ਇੱਧਰ ਦੀ ਲੰਘ ਜਾਓ, ਤੋੜਾ ਤੋੜ ਦੋ, ਤਾਂ ਮੂਹਰੇ ਸੌ ਰੋਕਾਂ ਆ ਸਕਦੀਆਂ ਨੇ। ਸਾਨੂੰ ਰੋਕਾਂ ਤੋੜਦੇ ਪੰਜ ਸੱਤ ਦਿਨ ਲੱਗ ਸਕਦੇ ਨੇ, ਤੋੜਦੇ ਚੱਲਾਂਗੇ। ਪਰ
ਹਾਂਜੀ, ਕੀ ਹੁਣ ਇੱਥੋਂ ਰ- ਕਾਫਲਾ ਰਵਾਨਾ ਹੋ ਰਿਹਾ?
ਵੇਖੋ, ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਕਿ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਐ ਸਮਝ ਲਓ ਆ ਸਾਡਾ ਘਰ ਹੈ। ਆ ਹੁਣ ਅਸੀਂ ਘਰੋਂ ਚਾਲੇ ਪਾਉਣ ਲੱਗੇ ਆ। ਅਸੀਂ ਜਿਹੜਾ ਦਿੱਲੀ ਜਾਣਾ ਜੰਤਰ ਮੰਤਰ ਤੇ, ਉਸ ਲਈ ਸਾਨੂੰ ਕਿੰਨਾ ਟਾਈਮ ਲੱਗਦਾ ਹੈ? ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਕਈ ਵਾਰੀ ਲੋਕ ਭੁਲੇਖੇ 'ਚ ਹੁੰਦੇ ਨੇ ਵੀ ਫਲਾਣੇ ਥਾਂ ਤੇਰਾਂ ਤਰੀਕ ਨੂੰ ਜਾਣਾ। ਅਸੀਂ ਤੇਰਾਂ ਤਰੀਕ ਨੂੰ ਘਰਾਂ ਦੇ ਵਿੱਚੋਂ ਦਿੱਲੀ ਨੂੰ ਕੂਚ ਕਰਾਂਗੇ। ਹੁਣ ਅਸੀਂ ਥੋੜੇ ਸਮੇਂ ਦੇ ਵਿੱਚ ਹੀ, ਸਿਰਫ ਦਸ ਕੁ ਮਿੰਟਾਂ ਦੇ ਵਿੱਚ ਇੱਥੋਂ ਜਿਹੜਾ ਮੋ- ਮਾਰਚ ਆ, ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਅਸੀਂ ਖਨੌਰੀ ਬਾਰਡਰ ਜਾਣਾ, ਦੂਜੇ ਸਾਡੇ ਸ਼ੰਭੂ ਬਾਰਡਰ ਤੇ ਜਾਣਗੇ, ਦੂਜੇ ਜਿਹੜੇ ਆਪਣੇ ਡੱਬਵਾਲੀ, ਤਾਂ ਉਹ ਸਾਰਿਆਂ ਤੇ ਜਿਹੜੇ ਅਸੀਂ ਪਹੁੰਚ ਰਹੇ ਆ। ਤਾਂ ਮੈਂ ਸਾਰਿਆਂ ਨੂੰ ਬੇਨਤੀ ਹੁਣ ਕੀਤੀ ਹੈ ਕਿ ਆਪਦਾ ਲੰਗਰ ਪਾਣੀ ਛਕ ਕੇ ਜਿੰਨਾ ਵੀ ਸਮਾਨ ਟਰੈਕਟਰ ਟਰਾਲੀਆਂ ਤੋਂ ਥੱਲੇ ਹੈ ਉਹ ਧਰ ਲਓ, ਅਸੀਂ ਮੂਹਰੇ ਹੋਵਾਂਗੇ, ਤਾਂ ਉਹ ਆਪਾਂ ਜਿਹੜਾ ਉਧਰ ਨੂੰ ਹੁਣ ਚਾਲੇ ਪਾਵਾਂਗੇ। ਮੈਂ ਕਾਕਾ ਸਿੰਘ ਕੋਟਲਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਜਿਹੜੇ, ਮੈਂ ਇਕੱਲਾ ਨਹੀਂ ਜਥੇਬੰਦੀ ਦੇ ਵਿੱਚ, ਸਾਡਾ ਜਿਹੜਾ ਦੋਨੇ ਫੋਰਮਾਂ ਦੇ ਪ੍ਰੋਗਰਾਮ ਦਿੱਤੇ ਆ, ਉਹਨਾਂ ਦੇ ਮੇਰੇ ਨਾਲ ਆਗੂ ਹਰਿਆਣੇ ਤੋਂ ਵੀ ਖੜੇ ਨੇ। ਸਾਰੇ ਦੋਨੇ ਫੋਰਮਾਂ ਦੇ ਜਿਹੜੇ ਆਗੂ ਆ ਸਾਡੇ, ਕੁਛ ਆ ਰਹੇ ਨੇ ਹਜੇ ਪਿੱਛੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੁਰੀਆਂ ਹੋਈਆਂ ਨੇ, ਕੁਝ ਜਿਹੜੇ ਇੱਧਰ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਉਹ ਤਿੰਨਾਂ ਦੇ ਵਿੱਚੋਂ ਜਿਹੜੀ ਹੁਣ ਅਸੀਂ ਇੱਥੇ ਮਹਿਲਾ ਚੌਂਕ ਦੇ ਦਾਣਾ ਮੰਡੀ ਦੇ ਵਿੱਚ ਖੜੇ ਸੀਗੇ, ਅਰਦਾਸ ਹੋ ਚੁੱਕੀ ਹੈ। ਅਰਦਾਸ ਵੈਰੀ ਕਰਕੇ ਅਸੀਂ ਹੁਣ ਜਿਹੜਾ ਇੱਥੋਂ ਚਾਲੇ ਪਾਉਣ ਲੱਗੇ ਹਾਂ, ਜਿਹੜਾ ਸੱਦਾ ਦਿੱਤਾ ਸੀ ਦੋਨੇ ਫੋਰਮਾਂ ਵੱਲੋਂ ਕਿ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਇਹ ਸਾਡਾ ਘਰ ਬਣ ਚੁੱਕਿਆ ਸੀ। ਅਸੀਂ ਆਪਦੇ ਘਰ ਦੇ ਵਿੱਚੋਂ ਹੁਣ ਦਿੱਲੀ ਨੂੰ ਕੂਚ ਕਰਨ ਦਾ ਜਿਹੜਾ ਸਾਡਾ ਫੈਸਲਾ, ਉਧਰ ਨੂੰ ਤੁਰਦੇ ਹਾਂ।
ਇੱਥੇ ਕਿੰਨੇ ਜ਼ਿਲ੍ਹਿਆਂ ਦੇ ਜਿਹੜੇ ਕਿ ਲੋਕ ਆ- ਆਏ ਆ ਜੀ? ਵੈਸੇ ਤਾਂ ਆ- ਬ- ਵੱਖ-ਵੱਖ ਜ਼ਿਲ੍ਹਿਆਂ ਤੋਂ ਜਾ ਰਹੇ ਆਗੇ ਹੋਰਾਂ ਦੇ ਰੂਟਾਂ ਦੇ ਉੱਤੇ, ਜੇਕਰ ਇੱਥੇ ਗੱਲ ਕਰੀਏ ਜੀ ਆਪਾਂ ਸੰਗਰੂਰ ਦੀ।
ਦੇਖੋ ਜੀ, ਮੈਂ ਖਾਸ ਕਰਕੇ ਆਪਦੇ ਇੱਧਰ ਜਥੇਬੰਦੀ ਦੀ ਗੱਲ ਕਰਦਾ, ਸਾਡੇ ਦੋਨੇ ਫੋਰਮਾਂ ਦੇ ਕਿਸੇ ਵੀ ਬਾਰਡਰ ਤੇ ਵਗ ਜਾਣ, ਕੋਈ ਰੌਲਾ ਨਹੀਂ, ਜਿਹਨੂੰ ਕਿਤੇ ਨੇੜੇ ਪੈਂਦਾ ਹੈ। ਅਸੀਂ ਇੱਥੇ ਜ਼ਿਆਦੇ ਜਿਹੜੇ ਸੱਤ ਅੱਠ ਜ਼ਿਲ੍ਹੇ ਇੱਧਰ ਆ, ਸੱਤ ਅੱਠ ਜ਼ਿਲ੍ਹੇ ਸਾਡੇ ਖਨੌਰੀ ਤੇ ਕੋਈ ਡੱਬਵਾਲੀ ਹੈ, ਅੱਡੋ ਅੱਡੀ ਜਿਹੜਾ ਵੀ ਰਸਤਾ ਸੂਟ ਪੈਂਦਾ ਹੈ, ਉਹ ਦੋਨੇ ਫੋਰਮਾਂ ਦਾ, ਉਹ ਸਾਡੇ ਕੋਈ ਰੌਲਾ ਨਹੀਂਗਾ। ਦੋਨੇ ਫੋਰਮਾਂ ਦੇ ਇੱਧਰ ਵੀ ਬਹੁਤ ਆ-
ਗਾਹਾਂ ਤੁਹਾਡਾ ਪ੍ਰੋਗਰਾਮ ਕੀ ਰਹਿਣ ਵਾਲਾ ਜੇ ਬਾਰਡਰ ਤੇ ਰੋਕਿਆ ਜਾਂਦਾ ਜੀ ਤੁਹਾਨੂੰ?
ਦੇਖੋ, ਸਾਡਾ ਤਾਂ ਦਿੱਲੀ ਜਾਣ ਦਾ ਪ੍ਰੋਗਰਾਮ ਹੈ। ਸਰਕਾਰ ਕਿੱਥੇ ਰੋਕਦੀ ਹੈ, ਕੀ ਕਰਦੀ ਹੈ, ਇਹ ਸਰਕਾਰ ਦੀ ਗੱਲ ਹੈ। ਸਾਨੂੰ ਤਾਂ ਇਹ ਹੈਗਾ ਵੀ ਸ਼ਾਂਤਮਈ ਰਹਿੰਦੇ ਆ, ਸਾਡੀ ਜਿਹੜੀ ਮੰਗਾਂ ਨੇ ਸਰਕਾਰ ਮੰਨ ਲੇ, ਸਾਨੂੰ ਜਾਣਾ ਹੀ ਨਾ ਪਵੇ।
ਕਾਕਾ ਸਿੰਘ ਜੀ, ਜਿਵੇਂ ਹਰਿਆਣਾ ਦੇ ਵਿੱਚ।